ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕੁਮ, ਰਾਮ ਰਾਮ, ਜੈ ਹੋ। ਹੱਥ ਬੰਨ੍ਹ ਕੇ ਬੇਨਤੀ ਆ ਸਾਡੇ ਸਮੁੱਚੇ ਲੀਡਰਸ਼ਿਪ ਨੂੰ, ਪੰਜਾਬ ਦੀ ਲੀਡਰਸ਼ਿਪ ਨੂੰ ਤੇ ਸੈਂਟਰ ਦੀ ਲੀਡਰਸ਼ਿਪ ਨੂੰ। ਜੇ ਅਸੀਂ ਮਾੜਾ ਮੋਟਾ ਕੋਈ ਕਿਤੇ ਨਾਅਰਾ ਲਾ ਦਈਏ ਖਾਲਿਸਤਾਨ ਦਾ, ਤੇ ਸਾਡੇ ਨਾ ਸੰਘ 'ਚ ਡੰਡਾ ਤੁੰਨਣ ਤੱਕ ਜਾਂਦੇ ਆ ਵੀ ਇਹ ਖਾਲਿਸਤਾਨ ਕਿਉਂ ਬੋਲੇ। ਉਹ ਯਾਰ, ਖਾਲਿਸਤਾਨ ਅਸੀਂ ਬੋਲਦੇ ਆ? ਖਾਲਿਸਤਾਨ ਤਾਂ ਤੁਸੀਂ ਬੁਲਾਉਣ ਲਾਇਆ ਸਾਨੂੰ। ਅਸੀਂ ਖਾਲਿਸਤਾਨ ਕਿਤੇ ਮੰਗੇ ਨਹੀਂ, ਨਾ ਅਸੀਂ ਖਾਲਿਸਤਾਨ ਦੀ ਗੱਲ ਕੀਤੀ ਆ। ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਆ, ਅਸੀਂ ਸੁਣ ਲੈਂਦੇ ਹਾਂ। ਜੇ ਤੁਸੀਂ ਦੇਵੋਗੇ ਖਾਲਿਸਤਾਨ ਤੇ ਭਰਾਵੋ ਨਾ ਕੋਈ ਨਹੀਂ ਲਵਾਂਗੇ, ਪਰ ਖਾਲਿਸਤਾਨ ਦਾ ਸ਼ਬਦ ਘੜਿਆ ਕਿਹਨੇ ਆ? ਸਾਡੇ ਕੋਲੇ ਖਾਲਿਸਤਾਨ ਦਾ ਸ਼ਬਦ ਨਹੀਂ ਸੀ, ਸਾਡੇ ਕੋਲੇ ਖਾਲਸਾ ਰਾਜ ਦਾ ਸ਼ਬਦ ਸੀ। ਖਾਲਸਾ ਜੀ, ਅੱਜ ਟਰੰਪ ਦੇ ਸਹੁੰ ਚੁੱਕ ਸਮਾਗਮ ਵਿੱਚ ਜੋ ਗੱਲਾਂ ਹੋਈਆਂ, ਉੱਥੇ ਬਾਈ ਪੰਨੂ ਜੀ ਵੀ ਸੀ ਤੇ ਉੱਥੇ ਸਾਡੇ ਘਸੁੰਨ ਵੱਟੇ ਵੀ ਸੀ। ਇਹਨਾਂ ਨੇ ਕੀ ਆਖਿਆ ਬਈ? ਕੋਈ ਬੋਲਿਆ? ਕਿਉਂਕਿ ਉਹ ਘਰ ਦੇ ਮਾਲਕ ਆ, ਉਹ ਜੋ ਮਰਜ਼ੀ ਆਖੀ ਜਾਣ। ਹੁਣ ਬੋਲ ਕੇ ਕੌਣ ਉੱਥੇ? ਸਾਡੇ ਤਾਂ ਭਾਈ ਸਾਹਿਬ ਨੇ ਕੇਰਾਂ ਮਾੜਾ ਖਾਲਿਸਤਾਨ ਦਾ ਨਾਂ ਲਿਆ ਸੀਗਾ, ਉਹ ਕੋਈ ਮਾੜਾ ਕੰਮ ਸੀ? ਪਰ ਉਹ ਖਾਲਸਾ ਰਾਜ ਚਾਹੁੰਦਾ। ਆਉਣ ਵਾਲੇ ਇਲੈਕਸ਼ਨਾਂ ਵਿੱਚ ਖਾਲਸਾ ਰਾਜ ਆਊਗਾ, ਜਿਹਦੇ ਵਿੱਚ ਸਾਰੇ ਧਰਮਾਂ ਨੂੰ ਬਰਾਬਰ ਤੇ ਰੱਖਿਆ ਜਾਊਗਾ। ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਧਰਮਾਂ ਨੂੰ ਬਰਾਬਰ ਬਰਾਬਰ ਰੱਖਿਆ ਜਾਊਗਾ, ਕੋਈ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਊਗਾ। ਪਰ ਇੱਕ ਗੱਲ ਜ਼ਰੂਰ ਆ, ਜੇ ਅੱਜ ਸਾਡੇ ਘਰ ਲੱਗੀ ਹੈ ਨਾ, ਬਾਹਲਾ ਲੰਮਾ ਚਿਰ ਨਹੀਂ, ਇਹ ਕੰਧ ਟੱਪ ਕੇ ਆਈ ਲੈ, ਮੁੜ ਕੇ ਪਛਤਾਉਣਾ ਤੁਸੀਂ। ਅੱਜ ਕਿੱਧਰ ਗਏ ਸੀ ਤੇ ਆਪਣਾ ਉਹ ਸਾਡੇ ਉੱਥੇ ਜਿਹੜੇ ਲੀਡਰ ਬੈਠੇ ਸੀ ਬਾਈ, ਕੀ ਗੱਲ, ਕਿਉਂ ਨਹੀਂ ਬੋਲੇ ਉਹ? ਉੱਥੇ ਖਾਲਸਾ ਦੇ ਨਾਅਰੇ ਲੱਗਦੇ ਸੀ, ਹੁਣ ਕਿਉਂ ਨਹੀਂ ਬੋਲਦੇ? ਵੀ ਉਹਨਾਂ ਨੇ ਖਾਲਿਸਤਾਨ ਦੇ ਨਾਅਰੇ ਨਹੀਂ ਲਵਾਉਣੇ ਸੀ, ਉਹਨੇ ਕਹਿ ਕੇ ਲਵਾਏ। ਬਿਲਕੁਲ, ਯੈਸ, ਵੈਰੀ ਗੁੱਡ, ਵਾਕਿਆ ਹੀ ਕਹਿ ਕੇ ਲਵਾਇਆ। ਉਹ ਕਿਉਂ ਲਵਾਏ ਆ?